ਭਾਰਤ ਆਪਣੀ ਫੌਜੀ ਸ਼ਕਤੀ ਨੂੰ ਲਗਾਤਾਰ ਵਧਾ ਰਿਹਾ ਹੈ ਤੇ ਹੁਣ ਵੀ ਭਾਰਤ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਦਰਅਸਲ ਭਾਰਤ ਨੇ ਵੀਰਵਾਰ ਨੂੰ ਅਗਨੀ ਪ੍ਰਾਈਮ ਮਿਜ਼ਾਈਲ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ ਹੈ। ਇਹ ਪ੍ਰੀਖਣ ਰੇਲ ਆਧਾਰਿਤ ਮੋਬਾਈਲ ਲਾਂਚਰ ਸਿਸਟਮ ਤੋਂ ਕੀਤਾ ਗਿਆ। ਅਗਨੀ ਪ੍ਰਾਈਮ ਮਿਜ਼ਾਈਲ ਦੇ ਵਿੱਚ ਦੋ ਹਜ਼ਾਰ ਕਿਲੋਮੀਟਰ ਤੱਕ ਦੀ ਰੇਂਜ ਵਾਲੀ ਮੱਧਮ ਦੂਰੀ ਦੀ ਸਟ੍ਰਾਈਕ ਸਮਰੱਥਾ ਹੈ। ਜੀ ਹਾਂ, D R D O ਨੇ ਇਸ ਨੂੰ ਓਡੀਸ਼ਾ ਦੇ ਚਾਂਦੀਪੁਰ ਤੋਂ ਇੱਕ ਰੇਲ ਮੋਬਾਈਲ ਲਾਂਚਰ ਤੋਂ ਲਾਂਚ ਕੀਤਾ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਸ ਪ੍ਰਾਪਤੀ ਦੇ ਲਈ D R D O ਨੂੰ ਵਧਾਈ ਵੀ ਦਿੱਤੀ ਹੈ। ਦਰਅਸਲ ਅਗਨੀ ਪ੍ਰਾਈਮ ਮਿਜ਼ਾਈਲ ਹੁਣ ਚੱਲਦੀ ਰੇਲਗੱਡੀ ਤੋਂ ਦੁਸ਼ਮਣਾਂ ਉੱਤੇ ਹਮਲਾ ਕਰਨ ਦੇ ਸਮਰੱਥ ਹੋਵੇਗੀ। ਇਸ ਦੀ ਰੇਂਜ ਦੋ ਹਜ਼ਾਰ ਕਿਲੋਮੀਟਰ ਹੈ। ਇਸ ਨੂੰ ਨਵਰਾਤਰੀ ਦੌਰਾਨ ਫੌਜ ਦੇ ਲਈ ਇੱਕ ਨਵੀਂ ਤਾਕਤ ਵਜੋਂ ਵੀ ਦੇਖਿਆ ਜਾ ਰਿਹਾ ਹੈ। ਇਹ ਮਿਜ਼ਾਈਲ ਹੁਣ ਦੁਸ਼ਮਣ ਦੇ ਲਈ ਇੱਕ ਨਵਾਂ ਖਤਰਾ ਬਣ ਜਾਵੇਗੀ। ਇਹ ਕਈ ਉੱਨਤ ਵਿਸ਼ੇਸ਼ਤਾਵਾਂ ਦੇ ਨਾਲ ਵੀ ਲੈਸ ਹੈ। ਇਹ ਮਿਜ਼ਾਈਲ ਮਿਜ਼ਾਈਲ ਲਾਂਚ ਟੈਕਨੋਲੋਜੀ ਦੇ ਵਿੱਚ ਨਵੀਨਤਮ ਹੈ, ਯਾਨੀ ਕਿ ਬਿਲਕੁਲ ਲੇਟੈਸਟ ਟੈਕਨੋਲੋਜੀ ਹੈ। ਅਗਨੀ ਪ੍ਰਾਈਮ ਭਾਰਤ ਦੀ ਸਾਇਲੈਂਟ ਸਟ੍ਰਾਈਕ ਮਿਜ਼ਾਈਲ ਹੈ, ਜੋ ਬਿਨਾਂ ਕਿਸੇ ਚੇਤਾਵਨੀ ਦੇ ਦੂਰੀ ਤੋਂ ਦੁਸ਼ਮਣ ਨੂੰ ਤਬਾਹ ਕਰਨ ਦੇ ਸਮਰੱਥ ਹੈ। ਇਹ ਇੱਕ ਪਰਮਾਣੂ ਹਥਿਆਰ ਚੁੱਕਣ ਦੇ ਲਈ ਤਿਆਰ ਕੀਤਾ ਗਿਆ ਹੈ, ਭਾਵ ਦੁਸ਼ਮਣ ਉੱਤੇ ਇਸ ਦਾ ਪ੍ਰਭਾਵ ਵਿਨਾਸ਼ਕਾਰੀ ਹੋ ਸਕਦਾ ਹੈ। ਇਹ ਮਿਜ਼ਾਈਲ ਇੱਕ ਵੱਡੇ ਮਜ਼ਬੂਤ ਡੱਬੇ ਦੇ ਵਿੱਚ ਰੱਖੀ ਗਈ ਹੈ। ਇਸ ਨੂੰ ਬਿਨਾਂ ਕਿਸੇ ਤਿਆਰੀ ਦੇ ਸਿੱਧੇ ਡੱਬੇ ਤੋਂ ਦਾਗਿਆ ਜਾ ਸਕਦਾ ਹੈ। ਇਹ ਮੌਸਮ ਪ੍ਰਤੀ ਰੋਧਕ ਵੀ ਹੈ। ਇਸ ਦੀ ਵਾਰ-ਵਾਰ ਦੇਖਭਾਲ ਦੀ ਵੀ ਲੋੜ ਨਹੀਂ ਹੈ, ਕਿਉਂਕਿ ਇਹ ਪੈਕ ਹੀ ਰਹਿੰਦੀ ਹੈ। ਇਹ ਨਵੀਂ ਟੈਕਨੋਲੋਜੀ ਮਿਜ਼ਾਈਲ ਨੂੰ ਦੇਸ਼ ਦੇ ਵਿੱਚ ਕਿਤੇ ਵੀ ਰੇਲ ਨੈਟਵਰਕ ਰਾਹੀਂ ਲਿਜਾਣ ਅਤੇ ਬਹੁਤ ਘੱਟ ਸਮੇਂ ਦੇ ਵਿੱਚ ਲਾਂਚ ਕਰਨ ਦੀ ਆਗਿਆ ਦੇ ਕੇ ਫੌਜ ਨੂੰ ਲਾਭ ਪਹੁੰਚਾਏਗੀ। ਇਹ ਦੁਸ਼ਮਣ ਨੂੰ ਇਸ ਦਾ ਪਤਾ ਲਗਵਾਉਣ ਤੋਂ ਰੋਕੇਗਾ, ਜਿਸ ਨਾਲ ਭਾਰਤ ਤੁਰੰਤ ਜਵਾਬ ਦੇ ਸਕੇਗਾ। ਸੋ ਇਸ ਮੌਕੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ D R D O ਨੂੰ ਸਫਲਤਾ ਪਰੀਖਣ ਦੇ ਲਈ ਵਧਾਈ ਦਿੱਤੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਪੋਸਟ ਕਰਦੇ ਹੋਏ ਉਹਨਾਂ ਨੇ ਇਹ ਵੀ ਲਿਖਿਆ ਕਿ ਵਿਸ਼ੇਸ਼ ਤੌਰ ਤੇ ਡਿਜ਼ਾਈਨ ਕੀਤੇ ਰੇਲ ਆਧਾਰਿਤ ਮੋਬਾਈਲ ਲਾਂਚਰ ਤੋਂ ਲਾਂਚ ਕੀਤਾ ਗਿਆ ਲਾਂਚ ਸਿਸਟਮ ਆਪਣੀ ਕਿਸਮ ਦਾ ਪਹਿਲਾ ਹੈ ਤੇ ਹਰ ਤਰ੍ਹਾਂ ਦੇ ਰੇਲ ਨੈਟਵਰਕ ਉੱਤੇ ਕੰਮ ਕਰਨ ਦੇ ਸਮਰੱਥ ਹੈ। ਇਹ ਪਰੀਖਣ ਭਾਰਤ ਨੂੰ ਉਹਨਾਂ ਦੇਸ਼ਾਂ ਦੇ ਚੋਣਵੇਂ ਸਮੂਹ ਦੇ ਵਿੱਚ ਵੀ ਸ਼ਾਮਿਲ ਕਰ ਦਿੰਦਾ ਹੈ, ਜਿਨ੍ਹਾਂ ਕੋਲ ਰੇਲ ਨੈਟਵਰਕ ਤੋਂ ਮੋਬਾਈਲ ਕੈਨਿਸਟਰਾਈਜ਼ਡ ਲਾਂਚਿੰਗ ਸਿਸਟਮ ਹੈ। ਭਾਰਤ ਆਪਣੀ ਫੌਜੀ ਸ਼ਕਤੀ ਨੂੰ ਲਗਾਤਾਰ ਵਧਾ ਰਿਹਾ ਹੈ ਤੇ ਹੁਣ ਵੀ ਭਾਰਤ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ। ਦਰਅਸਲ ਭਾਰਤ ਨੇ ਵੀਰਵਾਰ ਨੂੰ ਅਗਨੀ ਪ੍ਰਾਈਮ ਮਿਜ਼ਾਈਲ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ ਹੈ। ਇਹ ਪ੍ਰੀਖਣ ਰੇਲ ਆਧਾਰਿਤ ਮੋਬਾਈਲ ਲਾਂਚਰ ਸਿਸਟਮ ਤੋਂ ਕੀਤਾ ਗਿਆ। ਅਗਨੀ ਪ੍ਰਾਈਮ ਮਿਜ਼ਾਈਲ ਦੇ ਵਿੱਚ ਦੋ ਹਜ਼ਾਰ ਕਿਲੋਮੀਟਰ ਤੱਕ ਦੀ ਰੇਂਜ ਵਾਲੀ ਮੱਧਮ ਦੂਰੀ ਦੀ ਸਟ੍ਰਾਈਕ ਸਮਰੱਥਾ ਹੈ। ਜੀ ਹਾਂ, D R D O ਨੇ ਇਸ ਨੂੰ ਓਡੀਸ਼ਾ ਦੇ ਚਾਂਦੀਪੁਰ ਤੋਂ ਇੱਕ ਰੇਲ ਮੋਬਾਈਲ ਲਾਂਚਰ ਤੋਂ ਲਾਂਚ ਕੀਤਾ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਸ ਪ੍ਰਾਪਤੀ ਦੇ ਲਈ D R D O ਨੂੰ ਵਧਾਈ ਵੀ ਦਿੱਤੀ ਹੈ।
ਦਰਅਸਲ ਅਗਨੀ ਪ੍ਰਾਈਮ ਮਿਜ਼ਾਈਲ ਹੁਣ ਚੱਲਦੀ ਰੇਲ ਗੱਡੀ ਤੋਂ ਦੁਸ਼ਮਣਾਂ ਉੱਤੇ ਹਮਲਾ ਕਰਨ ਦੇ ਸਮਰੱਥ ਹੋਵੇਗੀ। ਇਸ ਦੀ ਰੇਂਜ ਦੋ ਹਜ਼ਾਰ ਕਿਲੋਮੀਟਰ ਹੈ। ਇਸ ਨੂੰ ਨਵਰਾਤਰੀ ਦੌਰਾਨ ਫੌਜ ਦੇ ਲਈ ਇੱਕ ਨਵੀਂ ਤਾਕਤ ਵਜੋਂ ਵੀ ਦੇਖਿਆ ਜਾ ਰਿਹਾ ਹੈ। ਇਹ ਮਿਜ਼ਾਈਲ ਹੁਣ ਦੁਸ਼ਮਣ ਦੇ ਲਈ ਇੱਕ ਨਵਾਂ ਖਤਰਾ ਬਣ ਜਾਵੇਗੀ। ਇਹ ਕਈ ਉੱਨਤ ਵਿਸ਼ੇਸ਼ਤਾਵਾਂ ਦੇ ਨਾਲ ਵੀ ਲੈਸ ਹੈ। ਇਹ ਮਿਜ਼ਾਈਲ ਮਿਜ਼ਾਈਲ ਲਾਂਚ ਟੈਕਨੋਲੋਜੀ ਦੇ ਵਿੱਚ ਨਵੀਨਤਮ ਹੈ, ਯਾਨੀ ਕਿ ਬਿਲਕੁਲ ਲੇਟੈਸਟ ਟੈਕਨੋਲੋਜੀ ਹੈ। ਅਗਨੀ ਪ੍ਰਾਈਮ ਭਾਰਤ ਦੀ ਸਾਇਲੈਂਟ ਸਟ੍ਰਾਈਕ ਮਿਜ਼ਾਈਲ ਹੈ, ਜੋ ਬਿਨਾਂ ਕਿਸੇ ਚੇਤਾਵਨੀ ਦੇ ਦੂਰੀ ਤੋਂ ਦੁਸ਼ਮਣ ਨੂੰ ਤਬਾਹ ਕਰਨ ਦੇ ਸਮਰੱਥ ਹੈ। ਇਹ ਇੱਕ ਪਰਮਾਣੂ ਹਥਿਆਰ ਚੁੱਕਣ ਦੇ ਲਈ ਤਿਆਰ ਕੀਤਾ ਗਿਆ ਹੈ, ਭਾਵ ਦੁਸ਼ਮਣ ਉੱਤੇ ਇਸ ਦਾ ਪ੍ਰਭਾਵ ਵਿਨਾਸ਼ਕਾਰੀ ਹੋ ਸਕਦਾ ਹੈ। ਇਹ ਮਿਜ਼ਾਈਲ ਇੱਕ ਵੱਡੇ ਮਜ਼ਬੂਤ ਡੱਬੇ ਦੇ ਵਿੱਚ ਰੱਖੀ ਗਈ ਹੈ। ਇਸ ਨੂੰ ਬਿਨਾਂ ਕਿਸੇ ਤਿਆਰੀ ਦੇ ਸਿੱਧੇ ਡੱਬੇ ਤੋਂ ਦਾਗਿਆ ਜਾ ਸਕਦਾ ਹੈ। ਇਹ ਮੌਸਮ ਪ੍ਰਤੀ ਰੋਧਕ ਵੀ ਹੈ। ਇਸ ਦੀ ਵਾਰ-ਵਾਰ ਦੇਖਭਾਲ ਦੀ ਵੀ ਲੋੜ ਨਹੀਂ ਹੈ, ਕਿਉਂਕਿ ਇਹ ਪੈਕ ਹੀ ਰਹਿੰਦੀ ਹੈ। ਇਹ ਨਵੀਂ ਟੈਕਨੋਲੋਜੀ ਮਿਜ਼ਾਈਲ ਨੂੰ ਦੇਸ਼ ਦੇ ਵਿੱਚ ਕਿਤੇ ਵੀ ਰੇਲ ਨੈਟਵਰਕ ਰਾਹੀਂ ਲਿਜਾਣ ਅਤੇ ਬਹੁਤ ਘੱਟ ਸਮੇਂ ਦੇ ਵਿੱਚ ਲਾਂਚ ਕਰਨ ਦੀ ਆਗਿਆ ਦੇ ਕੇ ਫੌਜ ਨੂੰ ਲਾਭ ਪਹੁੰਚਾਏਗੀ। ਇਹ ਦੁਸ਼ਮਣ ਨੂੰ ਇਸ ਦਾ ਪਤਾ ਲਗਵਾਉਣ ਤੋਂ ਰੋਕੇਗਾ, ਜਿਸ ਨਾਲ ਭਾਰਤ ਤੁਰੰਤ ਜਵਾਬ ਦੇ ਸਕੇਗਾ। ਸੋ ਇਸ ਮੌਕੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ D R D O ਨੂੰ ਸਫਲਤਾ ਪਰੀਖਣ ਦੇ ਲਈ ਵਧਾਈ ਦਿੱਤੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਪੋਸਟ ਕਰਦੇ ਹੋਏ ਉਹਨਾਂ ਨੇ ਇਹ ਵੀ ਲਿਖਿਆ ਕਿ ਵਿਸ਼ੇਸ਼ ਤੌਰ ਤੇ ਡਿਜ਼ਾਈਨ ਕੀਤੇ ਰੇਲ ਆਧਾਰਿਤ ਮੋਬਾਈਲ ਲਾਂਚਰ ਤੋਂ ਲਾਂਚ ਕੀਤਾ ਗਿਆ ਲਾਂਚ ਸਿਸਟਮ ਆਪਣੀ ਕਿਸਮ ਦਾ ਪਹਿਲਾ ਹੈ ਤੇ ਹਰ ਤਰ੍ਹਾਂ ਦੇ ਰੇਲ ਨੈਟਵਰਕ ਉੱਤੇ ਕੰਮ ਕਰਨ ਦੇ ਸਮਰੱਥ ਹੈ। ਇਹ ਪਰੀਖਣ ਭਾਰਤ ਨੂੰ ਉਹਨਾਂ ਦੇਸ਼ਾਂ ਦੇ ਚੋਣਵੇਂ ਸਮੂਹ ਦੇ ਵਿੱਚ ਵੀ ਸ਼ਾਮਿਲ ਕਰ ਦਿੰਦਾ ਹੈ, ਜਿਨ੍ਹਾਂ ਕੋਲ ਰੇਲ ਨੈਟਵਰਕ ਤੋਂ ਮੋਬਾਈਲ ਕੈਨਿਸਟਰਾਈਜ਼ਡ ਲਾਂਚਿੰਗ ਸਿਸਟਮ ਹੈ।